ਇਹ ਤਸਵੀਰਾਂ ਆਪ ਬਿਆਨ ਕਰ ਰਹੀਆਂ ਨੇ ਕਿ ਇੱਥੇ ਕੀ ਹੋਇਆ ਹੈ। ਇਹ ਪਰੇਸ਼ਾਨ ਚਿਹਰੇ, ਖੁੱਲ੍ਹਾ ਲਾਕਰ, ਖਿਲਰਿਆ ਸਮਾਨ, ਜ਼ਾਹਿਰ ਤੌਰ ਤੇ ਇੱਥੇ ਕਿਸੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਮਾਮਲਾ ਅਬੋਹਰ ਦੇ ਜੈਨ ਨਗਰੀ ਇਲਾਕੇ ਤੋਂ ਨਿਕਲ ਕੇ ਸਾਹਮਣੇ ਆਇਆ ਹੈ, ਜਿੱਥੇ ਦੋ ਬਦਮਾਸ਼ਾਂ ਦੇ ਵੱਲੋਂ ਇੱਕ ਘਰ 'ਚ ਵੜ ਕੇ ਇੱਕ ਮਹਿਲਾ ਨੂੰ ਤੇਜ਼ਧਾਰ ਹਥਿਆਰ ਦੇ ਜ਼ੋਰ ਤੇ ਬੰਦੀ ਬਣਾ ਉਸ ਦੇ ਨਾਲ ਕੁੱਟਮਾਰ ਕਰ ਲੱਖਾਂ ਦੀ ਨਕਦੀ ਤੇ ਹੱਥ ਸਾਫ਼ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਜਦੋਂ ਦੁਪਹਿਰ ਦੇ ਸਮੇਂ ਪੀੜਤਾ ਘਰ 'ਚ ਇਕੱਲੀ ਮੌਜੂਦ ਸੀ ਤਾਂ ਮੁਲਜ਼ਮ ਵੀ ਘਰ 'ਚ ਵੜ ਗਏ। ਪੀੜਤਾ ਨਾਲ ਕੁੱਟਮਾਰ ਕਰ ਉਸ ਦੇ ਹੱਥ ਪੈਰ ਬੰਨ੍ਹ ਦਿੱਤੇ ਗਏ। ਪਹਿਲਾਂ ਪੀੜਤਾ ਨੇ ਜੋ ਗਹਿਣੇ ਪਾਏ ਸੀ ਉਹ ਲੁੱਟੇ ਗਏ ਤੇ ਫਿਰ ਘਰ ਦੀਆਂ ਅਲਮਾਰੀਆਂ 'ਚ ਪਏ ਬਾਕੀ ਕੀਮਤੀ ਸਮਾਨ, ਨਕਦੀ ਅਤੇ ਗਹਿਣਿਆਂ ਤੇ ਹੱਥ ਸਾਫ਼ ਕੀਤਾ ਗਿਆ।
कुंडा खोला किसी ने, ऐसे होड़ी खोली और कोई अंदर आया। मुझे लगा कौन है, कहते सोहन लाल जी का घर है ना? मैं क्या हाँ जी। मैं एकदम से उठ के जाने लगी कि ये अंदर क्यों आ रहा है। इतने में वो एकदम से आया और उसने मेरा मुंह दबा लिया और उसके पीछे एक और लड़का आया, फिर उसने कुंडा लगा दिया अंदर से। बस फिर वो जो दूसरा लड़का था ना, वो बहुत पावरफुल सा था और उसके हाथ में बड़ी सारी आरी थी। तो वो मेरे को कहता कि बोलना नहीं है। ਫਿਰ ਤਾਂ ਉਹਨਾਂ ਨੇ ਮੈਨੂੰ ਇੱਕ ਵਾਰੀ ਐਵੇਂ ਦਬੋਚ ਜਾ ਲਿਆ ਵੀ ਉਹ ਮੈਨੂੰ, ਮੈਂ ਡਰ ਗਈ ਬਹੁਤ ਜ਼ਿਆਦਾ ਆਰੀ ਨੂੰ ਦੇਖ ਕੇ। ਸਾਰਾ ਕੁਝ ਕੱਢ ਕੇ ਇੱਥੇ ਖਿਲਾਰ ਲਿਆ ਤੇ ਸਟੋਰ ਨੂੰ ਕੁੰਡਾ ਲਾਤਾ।
ਦੱਸਿਆ ਜਾ ਰਿਹਾ ਹੈ ਕਿ ਲੁਟੇਰਿਆਂ ਦੇ ਵੱਲੋਂ 4 ਲੱਖ ਦੇ ਕਰੀਬ ਨਕਦੀ ਅਤੇ 16 ਤੋਲੇ ਸੋਨੇ ਤੇ ਹੱਥ ਸਾਫ਼ ਕੀਤਾ ਗਿਆ ਹੈ ਤੇ ਇਹ ਲੁਟੇਰੇ ਪੀੜਤਾ ਨੂੰ ਸਟੋਰ ਰੂਮ 'ਚ ਬੰਦ ਕਰ ਮੌਕੇ ਤੋਂ ਫਰਾਰ ਹੋ ਗਏ। ਜਦੋਂ ਸ਼ਾਮ ਦੇ ਸਮੇਂ ਪੀੜਤਾ ਦਾ ਪਤੀ ਘਰ ਪਹੁੰਚਿਆ ਤਾਂ ਉਸਨੇ ਆਪਣੀ ਪਤਨੀ ਦੀ ਆਵਾਜ਼ ਸੁਣ ਕੇ ਉਸ ਨੂੰ ਸਟੋਰ ਰੂਮ 'ਚੋਂ ਬਾਹਰ ਕੱਢਿਆ ਤੇ ਪੁਲਿਸ ਨੂੰ ਇਸ ਸਭ ਦੀ ਜਾਣਕਾਰੀ ਦਿੱਤੀ। ਪੁਲਿਸ ਦੀਆਂ ਟੀਮਾਂ ਵੀ ਫੌਰਨ ਮੌਕੇ ਤੇ ਪਹੁੰਚ ਗਈਆਂ ਤੇ ਜਾਂਚ ਸ਼ੁਰੂ ਕੀਤੀ ਗਈ।
ਅੰਦਰੋਂ ਆਵਾਜ਼ਾਂ ਆ ਰਹੀਆਂ ਸੀ ਉਹਦੇ ਰੋਣ ਦੀਆਂ, ਚੀਕਣ ਦੀਆਂ। ਮੈਂ ਜਲਦੀ ਨਾਲ ਅੰਦਰ ਭੱਜ ਕੇ ਜਾ ਕੇ ਦੇਖਿਆ ਤਾਂ ਸਟੋਰ ਦੇ ਵਿੱਚ ਉਹਨੂੰ ਬੰਦ ਕੀਤਾ ਹੋਇਆ ਸੀ। ਮੈਂ ਕੁੰਡਾ ਖੋਲ੍ਹਿਆ ਤਾਂ ਥੱਲੇ ਦੋ ਤਿੰਨ ਚੁੰਨੀਆਂ ਪਈਆਂ ਸੀ, ਉਸ ਨੂੰ ਚੁੰਨੀ ਨਾਲ ਬੰਨ੍ਹ ਕੇ ਰੱਖਿਆ ਹੋਇਆ ਸੀ ਤੇ ਉਹ ਕਾਫੀ ਰੋ ਰਹੀ ਸੀ ਤੇ ਸਿਰ 'ਤੇ ਉਹਨੇ ਸੱਟ ਮਾਰੀ ਹੋਈ ਸੀ। ਬਲੀਡਿੰਗ ਵਗੈਰਾ ਨਹੀਂ ਸੀ, ਪਰ ਉਹ ਸਿਰ ਪਕੜ ਕੇ ਬੈਠੀ ਸੀ। ਤੇ ਫਿਰ ਉਹਨੂੰ ਮੈਂ ਪੁੱਛਿਆ ਤਾਂ ਉਹਨੇ ਸਾਨੂੰ ਸਾਰੀ ਡਿਟੇਲ।
ਕਿੰਨਾ ਕੁ ਪੈਸਾ, ਕਿੰਨਾ ਕੁ ਸੋਨਾ ਲੈ ਗਏ ਨੇ ਜੀ?
ਲਗਭਗ 3.5 3.75 ਦੇ ਕੈਸ਼ ਲੈ ਗਏ ਆ ਜੀ, 15 ਪਲੱਸ ਤੋਲੇ, 15 16 ਲਗਭਗ।
ਮੈਡਮ ਨੇ ਦੱਸਿਆ ਵੀ ਮੈਂ ਆਈ, ਆ ਕੇ ਮੈਂ ਘਰ ਦੇ ਵਿੱਚ ਬੈਠ ਗਈ, ਇੰਨੇ 'ਚ ਇਹ ਦਰਵਾਜ਼ਾ ਖੁੱਲ੍ਹਾ ਹੀ ਸੀ। ਦੋ ਲੜਕੇ, ਜਿਹੜਾ ਇੱਕ ਦੇ ਪੀਲੀ ਹੁੱਡੀ ਪਾਈ ਸੀ, ਦੂਜੇ ਦੇ ਕਾਲੀ ਕੋਟੀ ਪਾਈ ਸੀ, ਅੰਦਰ ਆ ਗਏ। ਪਹਿਲਾਂ ਉਹਨੂੰ ਕੋਈ ਚੀਜ਼ ਸੁੰਘਾਉਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਜਦੋਂ ਬੇਹੋਸ਼ੀ ਨਾ ਹੋਈ, ਫਿਰ ਉਹਨੂੰ ਆਰੀ ਦਿਖਾ ਕੇ ਮਾਰਨ ਦਾ ਡਰਾਵਾ ਦੇ ਕੇ ਉਹਨਾਂ ਦਾ ਕਰੀਬ 4.5 ਲੱਖ ਰੁਪਏ ਤੇ 15 ਤੋਂ 20 ਤੋਲੇ ਉਹਨਾਂ ਦੇ ਦੱਸਣ ਮੁਤਾਬਕ ਸੋਨਾ ਦੇ ਜਿਹੜੇ ਜੇਵਰਾਤ ਸੀ ਉਹ ਲੈ ਗਏ ਆ।
ਕੁਝ ਕੈਮਰਿਆਂ 'ਚ ਨਜ਼ਰ ਆ ਰਿਹਾ ਸਰ?
ਕੈਮਰੇ ਲੱਗੇ ਹੋਏ ਨੇ, ਅਸੀਂ ਜਲਦੀ ਇਹ ਟਰੇਸ ਕਰ ਲਾਂਗੇ।
ਜੀ ਹਾਂ, ਪੁਲਿਸ ਫਿਲਹਾਲ ਮਾਮਲੇ ਦੀ ਜਾਂਚ ਕਰ ਰਹੀ ਹੈ, ਮੁਲਜ਼ਮਾਂ ਦੀ ਭਾਲ ਕਰ ਰਹੀ ਹੈ, ਪਰ ਇਸ ਵਾਰਦਾਤ ਨੇ ਮੁੜ ਸਾਬਿਤ ਕਰ ਦਿੱਤਾ ਹੈ ਕਿ ਸੂਬੇ 'ਚ ਬਦਮਾਸ਼ਾਂ ਦੇ ਹੌਸਲੇ ਕਿੰਨੇ ਬੁਲੰਦ ਹੁੰਦੇ ਜਾ ਰਹੇ ਨੇ। ਅਬੋਹਰ ਤੋਂ ਅਵਤਾਰ ਗਿੱਲ ਦੀ ਰਿਪੋਰਟ, PTC news.